ਮੇਰਾ ਨਾਮ ਸਾਹਿਲ ਹੈ ਜੀ।
ਤੇ ਕੀ ਕਿੱਦਾਂ ਹੋਇਆ ਸਾਰਾ ਇਹ ਮਾਮਲਾ?
ਇਹ ਇਹ ਇਧਰੋਂ ਆ ਰਹੇ ਸੀਗੇ ਤਾਂ ਟਰੱਕ ਵਾਲਾ ਇਧਰੋਂ ਸਿੱਧਾ ਹੀ ਆ ਰਿਹਾ ਸੀਗਾ, ਤਾਂ ਇਹ ਟਰੱਕ ਵਾਲੇ ਨੇ ਬ੍ਰੇਕ ਹੀ ਨਹੀਂ ਲਾਈ, ਉਹਨੇ ਉਡਾ ਕੇ ਉਹਨੂੰ ਮਾਰਿਆ ਜੀ।
ਹੂੰ ਹੂੰ
ਇਹ ਵਿਚਾਰਾ ਇੱਧਰ ਨੂੰ ਆਣ ਕੇ ਮੋਰੇ ਡਰਾਈਵਰ ਸ਼ੀਸ਼ੇ ਤੋਂ ਬਾਹਰੋਂ ਡਿੱਗਿਆ, ਮਾਲ ਸਾਰਾ ਖਿੱਲਰ ਗਿਆ ਜੀ।
ਤੇ ਇਹ ਜਿਹੜਾ ਟਰੱਕ ਚਾਲਕ ਹੈਗਾ, ਇਹਦੇ ਇਸ ਟਾਈਮ ਕੀ ਹਾਲਾਤ ਹੈਗੇ ਆ?
ਇਹਦੇ ਹਾਲਾਤ, ਇਹਦੀ ਪਿਛਲੀ ਲੱਕ ਦੀ ਹੱਡੀ ਹੁੱਡੀ ਟੁੱਟ ਗਈ ਹੈ ਜੀ, ਬਾਕੀ ਮੂੰਹ ਤੇ ਸੱਟਾਂ ਸੁੱਟਾਂ ਲੱਗੀਆਂ।
ਇਹ ਇਸ ਟਾਈਮ ਕਿੱਥੇ ਲੈ ਕੇ ਗਏ ਇਹਨੂੰ?
ਸਿਵਲ ਹਸਪਤਾਲ ਜੀ।
ਠੀਕ। ਇਹ ਚੌਂਕ 'ਚ ਖੜੇ ਹੈਗੇ ਆ, ਆ ਦੋ ਟਰੱਕਾਂ ਦੀ ਆਪਸ 'ਚ ਭਿੜਤ ਹੋਈ ਆ, ਕੀ ਜਾਣਕਾਰੀ ਹੈਗੀ?
ਹਾਂ, ਟੈਲੀਫੋਨ ਆਇਆ ਸੀ ਕਿ ਇੱਦਾਂ ਦੋ ਟਰੱਕ ਸੀਗੇ, ਇੱਕ ਲੋਹੇ ਦਾ ਭਰਿਆ ਆ ਰਿਹਾ ਸੀ, ਇੱਕ ਦਸੂਹੇ ਵੱਲੋਂ ਆ ਰਿਹਾ ਸੀ। ਦਸੂਹੇ ਵੱਲੋਂ ਆਇਆ ਜਿਹੜਾ ਸੀਗਾ ਉਹ ਗੱਡੀ ਦੇ ਵਿੱਚ ਟੱਕਰ ਤੇਜ਼ ਸੀਗਾ, ਚਲਾ ਰਿਹਾ ਡਰਾਈਵਰ ਤੇਜ਼, ਉਹ ਗੱਡੀ ਦੇ ਵਿੱਚ ਮਾਰ ਦਿੱਤੀ।
ਜੀ,
ਗੱਡੀ ਜਿਹੜੀ ਹੈ ਚੌਂਕ ਦੇ ਵਿੱਚ ਪਲਟ ਗਈ ਆ। ਅਸੀਂ ਮੌਕੇ 'ਤੇ ਪਹੁੰਚੇ ਹਾਂ। ਹੁਣ ਡਰਾਈਵਰ ਜਿਹੜਾ ਆ ਉਸ ਗੱਡੀ ਦਾ ਉਹ ਕਾਬੂ ਕਰ ਲਿਆ ਅਤੇ ਉਹਨੂੰ ਲਿਜਾਂਦੇ ਹਾਂ ਇੱਥੇ। ਆ ਗੱਡੀ ਦਾ ਪਹਿਲਾਂ ਰਸਤੇ 'ਚੋਂ ਗੱਡੀਆਂ ਲੰਘਣ ਲਈ ਕਰ ਦਿੱਤਾ ਆ, ਜਿਹੜਾ ਜਾਮ ਲੱਗਾ ਸੀ ਮਾੜਾ ਮੋਟਾ।
ਜੀ।
ਹੁਣ ਇਹਨੂੰ ਗੱਡੀ ਨੂੰ ਸਿੱਧੀ ਕਰਾ ਕੇ ਅਤੇ ਫਿਰ ਅਗਲੀ ਕਾਰਵਾਈ ਉੱਤੇ ਬਿਆਨ ਲੈ ਕੇ ਡਰਾਈਵਰ ਦੇ ਕਰਦੇ ਹਾਂ।
ਤੇ ਜਿਹੜੀ ਗੱਡੀ ਪਲਟੀ, ਉਸ ਡਰਾਈਵਰ ਦੇ ਇਸ ਟਾਈਮ ਕੀ ਹਾਲਾਤ ਹੈਗੇ ਆ?
ਆ ਉਹ ਠੀਕ ਆ, ਉਹ ਸੱਟਾਂ ਤੋਂ ਬਚ ਗਿਆ ਜੀ,
ਠੀਕ
ਅੱਛਾ।
ਬਚਾਅ ਹੋ ਗਿਆ ਜੀ।
ਠੀਕ ਹੈ।
ਹਾਂਜੀ
ਤੇ ਆ ਇਹ ਡਰਾਈਵਰ ਜਿਹੜਾ ਹੈਗਾ ਉਹ ਪਕੜਿਆ
ਹਾਂ, ਇਹ ਵੀ ਠੀਕ ਹੈ ਜੀ, ਇਹ ਵੀ ਬਚਾਅ ਹੋ ਗਿਆ, ਅ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ ਜੀ, ਸੱਟਾਂ ਚੋਟਾਂ ਤੋਂ ਬਚ ਗਿਆ ਜੀ।
ਅਗਲੀ ਕਾਰਵਾਈ ਕਰ ਰਹੇ।
ਹਾਂ, ਅਗਲੀ ਕਾਰਵਾਈ ਜੋ ਬਣਦੀ ਕਰਦੇ ਆ ਜੀ।
ਠੀਕ ਹੈ, thank.